ਇਹ ਹਰ ਰਸ ਪਾਵੈ ਜਨ ਕੋਏ। ਇਹਨੂੰ ਕਈ ਇਹੋ ਪੜ੍ਹਦੇ ਨੇ, ਜਿੱਥੇ ਹਾਹੇ ਨੂੰ ਔਂਕੜ ਲੱਗੀ ਹੋਈ ਉੱਥੇ ਇਹੋ ਨਹੀਂ ਪੜ੍ਹਨਾ ਜੀ। ਜਿੱਥੇ ਹਾਹੇ ਨੂੰ ਹੋੜਾ ਆਏਗਾ ਨਾ, ਉੱਥੇ ਇਹੋ ਬੋਲਣਾ ਹੈ। ਇਹਨੂੰ ਪੜਾਂਗੇ ਆਪਾਂ ਇਹ ਹਰ ਰਸ ਪਾਵੈ ਜਨ ਕੋਏ। ਇਸ ਰਸ ਨੂੰ ਕੋਈ ਬਿਰਲਾ ਚੱਖਦਾ ਹੈ ਜੀ, ਕੋਈ ਬਿਰਲਾ ਬੰਦਾ ਚੱਖਦਾ ਇਸ ਰਸ ਨੂੰ। ਜ਼ਰੂਰੀ ਨਹੀਂ ਬਈ ਜੇ ਰਾਗ ਗਾਉਣੇ ਆ ਗਏ ਬਈ ਰਸ ਚੱਖਿਆ ਗਿਆ। ਦੇਖੋ ਦੁਨੀਆ ਵਿੱਚ ਅੱਜ ਕਿੰਨੀ ਕਥਾ ਹੁੰਦੀ ਹੈ, ਕਿੰਨਾ ਪ੍ਰਚਾਰ ਹੁੰਦਾ ਹੈ, ਪਰ ਰਸ ਹੈ ਜਿਹੜਾ ਕੋਈ ਬਿਰਲਾ ਚੱਖਦਾ ਹੈ ਭਾਈ। ਕੋਟ ਮੱਧੇ ਕੋਈ ਵਿਰਲਾ ਸੇਵਕ, ਕੋਟ ਮੱਧੇ ਕੋਈ ਬਿਰਲਾ ਸੇਵਕ,
ਕੋਈ ਵਿਰਲਾ ਸੇਵਕ, ਕੋਟ ਮਧੇ ਕੋਈ ਵਿਰਲਾ ਸੇਵਕ।
ਹੋਰ ਸਭੇ ਵਿਵਹਾਰੀ, ਹੋਰ ਸਭੇ ਵਿਵਹਾਰੀ,
ਹੋਰ ਸਭੇ ਵਿਵਹਾਰੀ, ਹੋਰ ਸਭੇ ਵਿਵਹਾਰੀ।
ਇਸ ਰਸ ਨੂੰ ਕੋਈ ਬਿਰਲਾ ਚੱਖਦਾ ਹੈ। ਇਹ ਹਰ ਰਸ ਪਾਵੈ ਜਨ ਕੋਏ, ਅੰਮ੍ਰਿਤ ਪੀਵੈ ਅਮਰ ਸੋ ਹੋਏ। ਜਿਸ ਦੇ ਮਨ ਨੂੰ ਗੁਰਬਾਣੀ ਭਾ ਗਈ, ਜਿਸ ਦੇ ਮਨ ਨੂੰ ਗੁਰਬਾਣੀ ਚੰਗੀ ਲੱਗ ਗਈ, ਜਿਨ੍ਹਾਂ ਗੁਰਬਾਣੀ ਮਨ ਭਾਈਆ ਅੰਮ੍ਰਿਤ ਛਕ ਛਕੇ, ਅੰਮ੍ਰਿਤ ਪੀਵੈ ਅਮਰ ਸੋ ਹੋਏ। ਜਿਹੜਾ ਵੀ ਇਸ ਅੰਮ੍ਰਿਤ ਨੂੰ ਮਨ ਦੇ ਮੁਖ ਨਾਲ ਪੀਂਦਾ ਹੈ ਪੀਂਦਾ ਹੈ, ਉਹ ਸਦੀਵੀ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਅਮਰ ਸੋ ਹੋਏ। ਪਾਤਸ਼ਾਹ ਕਹਿੰਦੇ ਉਹ ਅਮਰ ਹੋ ਜਾਂਦਾ ਹੈ। ਉਸ ਪੁਰਖ ਕਾ ਨਾਹੀ ਕਦੇ ਵਿਨਾਸ਼। ਉਹ ਜਨ ਵੀ ਰੱਬ ਰੂਪ ਹੈ ਜੀ, ਮਨ ਕਰਕੇ ਢਹਿੰਦੀ ਕਲਾ 'ਚ ਨਹੀਂ ਆਉਂਦਾ। ਜਿਹਦੇ ਮਨ ਵਿੱਚ ਚੰਗੇ ਗੁਣ ਪ੍ਰਗਟ ਹੋ ਗਏ ਨਾ, ਰੱਬ ਹੀ ਪ੍ਰਗਟ ਹੋ ਗਿਆ। ਜਾ ਕੈ ਮਨ ਪ੍ਰਗਟੇ ਗੁਣਤਾਸ। ਆਠ ਪਹਿਰ, ਚਾਰ ਦਿਨ ਦੇ ਪਹਿਰ ਤੇ ਚਾਰ ਰਾਤ ਦੇ, ਇਹਨੂੰ ਆਪਾਂ ਅੱਠ ਪਹਿਰ ਕਹਿੰਦੇ ਆਂ ਜੀ। ਆਠ ਪਹਿਰ ਹਰ ਕਾ ਨਾਮ ਲੇ। ਉਹ ਗਿਣਤੀਆਂ ਮਿਣਤੀਆਂ ਵਿੱਚ ਨਹੀਂ ਪੈਂਦਾ। ਕਈ ਨਾ ਗਿਣਤੀਆਂ ਮਿਣਤੀਆਂ ਵਿੱਚ ਪੈ ਕੇ ਫਿਰ ਲੋਕਾਂ ਨੂੰ ਦੱਸਦੇ ਜੀ ਮੈਂ ਇੰਨੇ ਪਾਠ ਕੀਤੇ, ਮੈਂ ਇੰਨੇ ਕੀਤੇ, ਮੈਂ ਤੇ ਰਾਤ ਨੂੰ ਇੰਨੇ ਕਰਦਾ, ਮੈਂ ਤੇ ਦਿਨ ਵਿੱਚ ਇੰਨੇ ਕਰਦੀ ਆ। ਕਈ ਗਣਾਉਂਦੇ ਨੇ, ਪਰ ਪਾਤਸ਼ਾਹ ਕਹਿੰਦੇ ਆਠ ਪਹਿਰ ਹਰ ਕਾ ਨਾਮ ਲੇ। ਉਹ ਸੇਵਕ ਗਿਣਤੀਆਂ ਮਿਣਤੀਆਂ ਵਿੱਚ ਨਹੀਂ ਗਣਾਉਂਦਾ ਲੋਕਾਂ ਨੂੰ, ਸਦਾ ਹੀ ਜੁੜਿਆ ਰਹਿੰਦਾ ਪਰਮਾਤਮਾ ਨਾਲ। ਗੁਰੂ ਕੋਲ ਵੀ ਅੱਠੇ ਪਹਿਰ ਨਾਮ ਹੈ, ਗੁਰੂ ਕੋਲ ਨਾਮ ਹੈ, ਜਿਹਦੇ ਕੋਲ ਨਾਮ ਹੈ ਉਹਦਾ ਨਾਂ ਹੀ ਸਤਿਗੁਰੂ ਹੈ। ਸੇਵਕ ਵੀ ਭਾਈ ਅੱਠੇ ਪਹਿਰ ਜੁੜਿਆ ਰਹਿੰਦਾ ਹੈ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ,
ਸਾਸ ਗਿਰਾਸ ਨ ਵਿਸਰੈ, ਜਿਨਾ ਸਾਸ ਗਿਰਾਸ ਨ।
ਹਰ ਨਾਮਾ ਮਨ ਮੰਤ, ਹਰ ਨਾਮਾ ਮਨ ਮੰਤ,
ਹਰ ਨਾਮਾ ਮਨ ਮੰਤ, ਹਰ ਨਾਮਾ ਮਨ ਮੰਤ।
ਧੰਨ ਸੇ ਸੇਈ ਨਾਨਕਾ, ਧੰਨ ਸੇ ਸੇਈ ਨਾਨਕਾ।
ਧੰਨ ਸੇ ਸੇਈ ਨਾਨਕਾ ਧੰਨ ਸੇ ਸੇਵੀ।
ਪੂਰਨ ਸੋਈ ਸੰਤ, ਪੂਰਨ ਸੋਈ ਸੰਤ।
ਪੂਰਨ ਸੋਈ ਸੰਤ, ਪੂਰਨ ਸੋਈ ਸੰਤ।
ਉਸ ਸੇਵਕ ਦੇ ਹਿਰਦੇ ਵਿੱਚ ਵੀ ਨਾਮ ਹੈ, ਉਹ ਸਾਸ ਗਿਰਾਸ ਪਰਮਾਤਮਾ ਨੂੰ ਯਾਦ ਕਰਦਾ ਹੈ। ਸੱਚ ਉਪਦੇਸ਼ ਸੇਵਕ ਕੋ ਦੇ। ਗੁਰੂ ਵੀ ਸੱਚ ਦਾ ਉਪਦੇਸ਼ ਕਰਦਾ ਹੈ, ਸੱਚ ਦਾ ਉਪਦੇਸ਼ ਸਾਨੂੰ ਦਿੰਦਾ ਹੈ, ਤੇ ਉਹ ਸੇਵਕ ਵੀ ਆਪਣੇ ਪ੍ਰੇਮੀਆਂ ਨੂੰ ਭਾਈ ਗੁੱਝੇ ਭੇਦ ਦੱਸਦਾ ਹੈ, ਸੱਚ ਦਾ ਉਪਦੇਸ਼ ਦਿੰਦਾ ਹੈ। ਸੱਚ ਉਪਦੇਸ਼ ਸੇਵਕ ਕੋ ਦੇ, ਮੋਹ ਮਾਇਆ ਕੈ ਸੰਗ ਨਾ ਲੇਪ। ਸਭ ਨਾਲ ਵਰਤਦਾ ਹੋਇਆ, ਸਭ ਨਾਲ ਵਰਤਦਾ ਹੈ, ਲੇਪ ਹੈ, ਲਪਾਇਮਾਨ ਤਾਂ ਨਹੀਂ, ਵਿਕਾਰਾਂ ਵਿੱਚ ਲਿਪਤ ਨਹੀਂ ਹੁੰਦਾ। ਮਨ ਮੈਂ ਰਾਖੈ ਹਰ ਹਰ ਏਕ, ਸਦਾ ਇੱਕ ਅਕਾਲ ਨਾਲ ਜੁੜਿਆ ਰਹਿੰਦਾ ਹੈ। ਅੰਧਕਾਰ ਦੀਪਕ ਪਰਗਾਸੇ। ਦੇਖੋ, ਨਾਮ ਤੋਂ ਬਿਨਾਂ ਜਦੋਂ ਤੱਕ ਆਪਾਂ ਘਰ ਵਿੱਚ ਕੈਂਡਲਸ ਜਾਂ ਮੋਮਬੱਤੀ ਨਹੀਂ ਜਗਾਉਂਦੇ, ਉਦੋਂ ਤੱਕ ਅੰਧੇਰਾ ਹੈ, ਲਾਈਟ ਨਹੀਂ ਹੈ। ਜਦੋਂ ਉਹ ਜਗਾ ਦਿੱਤੀ, ਕਿੱਥੇ ਅੰਧੇਰਾ ਖਤਮ ਹੋ ਗਿਆ, ਚਾਨਣ ਹੋ ਗਿਆ। ਇਸੇ ਤਰ੍ਹਾਂ ਅੰਧਕਾਰ ਦੀਪਕ ਪ੍ਰਗਾਸ, ਨਾਮ ਤੋਂ ਬਿਨਾਂ ਅੰਧੇਰ ਹੈ, ਸਾਡੇ ਅੰਦਰ ਅੰਧੇਰ ਹੈ ਵਿਕਾਰਾਂ ਦਾ। ਫਿਰ ਉਸ ਹਨੇਰੇ ਵਿੱਚ ਗਿਆਨ ਦਾ ਦੀਪਕ ਦੁਬਾਰਾ ਜਗ ਗਿਆ। ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਜਦੋਂ ਇਹ ਦੀਪਕ ਦੁਬਾਰਾ ਜਗ ਗਿਆ ਨਾ, ਜਿੱਥੇ ਗਿਆਨ ਰੂਪੀ ਦੀਵਾ ਜਗ ਪਿਆ ਇੱਕ ਵਾਰ, ਨਾਨਕ ਭਰਮ ਮੋਹ ਦੁੱਖ ਤਾਂ ਤੇ ਨਾਸੇ। ਇਹ ਤੱਤਾ ਹਾ, ਇਹਨੂੰ ਤਾਂ ਪੜ੍ਹਨਾ ਹੈ ਜੀ, ਤਾਂ ਇਹਨੂੰ ਤਹਿ ਪੜ੍ਹਦੇ ਨੇ ਕਈ, ਮੁਬਾਰਕ ਹੈ। ਇੱਥੇ ਪੜਾਂਗੇ ਆਪਾਂ ਤਾਂ ਜਦੇ ਨਾਨਕ ਭਰਮ ਮੋਹ ਦੁੱਖ ਤਾਂ ਤੇ ਨਾਸੇ। ਮਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਉੱਥੇ ਸਾਰੇ ਮੋਹ ਦਾ ਮਾੜਾ ਪ੍ਰਭਾਵ ਤੇ ਦੁੱਖ ਕਲੇਸ਼ ਨਾਸ ਹੋ ਜਾਂਦੇ ਨੇ, ਸਾਰੀਆਂ ਪਕੜਾਂ ਨਾਸ਼ ਹੋ ਜਾਂਦੀਆਂ ਨੇ। ਕਿਉਂਕਿ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਉ। ਫਿਰ ਉੱਥੇ ਪਤਾ ਕੀ ਹੁੰਦਾ? ਤਪਦਾ ਜਿਹੜਾ ਮਨ ਹੈ ਨਾ, ਜਿਹੜਾ ਮਨ ਤਪਦਾ, ਦਿਲ ਤਪਦਾ, ਉਹ ਆਤਮਾ ਤਪਤ ਮਾਹੇ ਠਾਂਡ ਵਰਤਾਈ, ਇਹਦੇ ਵਿੱਚ ਠੰਡ ਪੈ ਗਈ। ਫਿਰ ਗੁਰੂ ਸਾਹਿਬ ਦੀ ਕਿਰਪਾ ਨਾਲ ਪਤਾ ਉਹ ਪ੍ਰੇਮੀ ਕੀ ਕਹਿੰਦਾ, ਉਹ ਸਿੱਖ ਪਤਾ ਕੀ ਕਹਿੰਦਾ, ਮੇਰਾ ਸੁਭਾਅ ਵੀ ਸ਼ਾਂਤ ਹੋ ਗਿਆ ਹੁਣ।